ਹੋ ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਗੱਲ ਸਮਝਾਉਣੀ ਆ। ਉਹ Chandigarh ਪੀ ਕੇ ਨਾ ਆਈ ਓਏ, ਉਹ Chandigarh ਪੀ ਕੇ ਨਾ ਆਈ ਓਏ, ਰਾਤੀ ਨਾਕੇ ਲੱਗਦੇ। ਉਹ ਦਾਰੂ ਪੀ ਕੇ ਗੱਡੀ ਨਾ ਚਲਾਈ ਓਏ, ਰਾਤੀ ਨਾਕੇ ਲੱਗਦੇ।
ਪੁਲਿਸ ਲਾਈਨ ਕਦੋਂ ਜੁਆਇਨ ਕੀਤੀ, ਕਦੋਂ ਤੁਸੀਂ ਇਸ ਦੇ ਵਿੱਚ ਆਏ ਤੇ ਇਹ ਗਾਣੇ ਗਾਉਣ ਦਾ ਸਬਬ ਕਿਵੇਂ ਪੈਦਾ ਹੋਇਆ?
ਮੇਰੀ 87 ਦੀ ਜੁਆਇਨਿੰਗ ਹੈ, 87 ਦੀ। ਤੇ ਗਾਣੇ ਮੈਂ ਪਿੰਡ 'ਚ ਵੀ ਗਾਉਂਦਾ ਸੀ, ਸ਼ੌਂਕ ਸੀ ਮੈਨੂੰ। ਤੇ ਇੱਥੇ ਆ ਕੇ ਆਪਾਂ ਪਹਿਲਾਂ ਨਾਲ ਨਾਲ ਜੌਬ ਦੇ ਮੇਰਾ ਆਰਕੈਸਟਰਾ 'ਚ ਗਾਇਆ ਮੈਂ, ਸ਼ੌਂਕ ਸੀ ਨਾ, ਤੇ ਆਰਕੈਸਟਰਾ ਦੇ ਨਾਲ ਚੱਲ ਜਾਂਦਾ ਸੀਗਾ। ਤੇ ਬਸ ਉਹ ਇੱਧਰ ਰੁਝਾਨ ਪੈਂਦਾ ਬੰਦਾ ਮਾਇ ਗਿਆ। ਤੇ ਜਦੋਂ ਮੇਰੀ ਟ੍ਰੈਫਿਕ ਦੀ ਪੋਸਟਿੰਗ ਹੋਈ ਸੀਗੀ 2015 ਦੇ ਕਰੀਬ, ਤੇ ਉਦੋਂ ਮੈਂ ਟ੍ਰੈਫਿਕ ਦੇ ਵਿੱਚ ਵੇਖਿਆ ਕਿ ਅਕਸਰ ਲੋਕੀ ਨਾ ਹੈਲਮਟ ਨਹੀਂ ਪਾਉਂਦੇ ਜਾਂ ਕੋਈ ਵਾਇਲੈਂਸ ਨਹੀਂ ਕਰਦੇ ਆ। ਤੇ ਫਿਰ ਮੇਰੇ ਦਿਮਾਗ 'ਚ ਆਇਆ ਕਿ ਯਾਰ ਇਹ ਨਾ ਮਤਲਬ ਇੱਦਾਂ ਸਮਝਾ ਸਮਝਾ ਕੇ ਵੀ ਥੱਕ ਜਾਂਦੇ ਆ, ਇਹਨਾਂ ਨੂੰ ਗਾਣਿਆਂ ਦੇ ਰੂਪ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਸਿੱਖਦਾ ਯੂਥ ਨਾ।
ਦੇਖੋ, ਸਭ ਤੋਂ ਪਹਿਲਾਂ ਤਾਂ ਮੂੰਹ ਦੇ ਉੱਤੇ ਨੂਰ ਦੇਖੋ, ਕਿੰਨਾ ਇਹਨਾਂ ਨੂਰ ਚਮਕਦਾ ਹੈ। ਆਪਣੀ ਡਿਊਟੀ ਵੀ ਵਫਾਦਾਰੀ ਨਾਲ ਨਿਭਾਉਂਦੇ ਨੇ, ਪਲੱਸ ਲੋਕਾਂ ਨੂੰ ਅਵੇਅਰ ਵੀ ਕਰਦੇ ਨੇ।
ਜਿੱਦਾਂ ਜਿੱਦਾਂ ਅਫਸਰ ਮੈਨੂੰ ਸਾਬਸੀ ਦਿੰਦੇ ਆ, ਮੈਂ ਫਿਰ ਅੱਗੇ ਅੱਗੇ ਗਾਣੇ ਲਿਖ ਕੇ ਲੋਕਾਂ ਨੂੰ ਅਵੇਅਰ ਕਰਦਾ, ਗਾਣਿਆਂ ਰਾਹੀਂ ਅਵੇਅਰ ਕੀਤਾ ਜਾਂਦਾ। ਪੁਲਿਸ ਨਾ ਹੁੰਦੀ ਜ਼ਿੰਦਗੀ ਦੇ ਵਿੱਚ ਔਖਾ ਹੁੰਦਾ ਜਿਊਣਾ ਵੇ, ਤਕੜੇ ਦੀ ਬਦਮਾਸ਼ੀ ਹੁੰਦੀ ਮਾੜੇ ਦਾ ਤਾਂ ਰੋਣਾ ਵੇ। ਜੇ ਕਿਧਰੇ ਤੈਨੂੰ ਖਤਰਾ ਹੋਵੇ, ਨੀ ਜੇ ਕਿਧਰੇ ਤੈਨੂੰ ਖਤਰਾ ਹੋਵੇ, ਮੈਂ PCR ਬੁਲਾਵਾਂ, ਕਿੰਨੇ ਨੰਬਰ ਤੇ ਫੋਨ ਕਰੇਂਗੀ? 112 ਮਿਲਾਵਾਂ, ਕਿੰਨੇ ਨੰਬਰ ਤੇ ਫੋਨ ਕਰੇਂਗੀ? 112 ਮਿਲਾਵਾਂ, ਕਿੰਨੇ ਨੰਬਰ ਤੇ ਫੋਨ ਕਰੇਂਗੀ?
ਪੁਲਿਸ ਆਪਾਂ ਜ਼ਿਆਦਾਤਰ ਚਲਾਨ ਕੱਟਦੀ ਦੇਖੀ ਹੈ, ਜ਼ਿਆਦਾਤਰ ਕ੍ਰਿਮੀਨਲ ਜਿਹੜੇ ਹੁੰਦੇ ਨੇ ਉਹਨਾਂ ਨੂੰ ਫੜਨ ਲਈ ਦੇਖੀ ਹੈ, ਭੱਜਦੇ ਨਜ਼ਰ ਆਉਂਦੇ ਜਦੋਂ ਕੋਈ ਕ੍ਰਿਮੀਨਲ ਐਕਟੀਵਿਟੀ ਕਰਦਾ ਹੈ, ਜ਼ਿਆਦਾਤਰ ਆਪਾਂ ਇਹ ਚੀਜ਼ਾਂ ਦੇਖਦੇ ਹਾਂ। ਪਰ ਅੱਜ ਤੁਹਾਨੂੰ ਇੱਕ ਉਸ ਪੁਲਿਸ, Chandigarh ਪੁਲਿਸ ਦੇ ਉਸ ਸ਼ਖਸ ਦੇ ਨਾਲ ਮਿਲਾਵਾਂਗੇ, ਇੱਕ ਉਹ ਅਧਿਕਾਰੀ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਪੁਲਿਸ ਦੀ ਜਿਹੜੀ ਹੈ ਇੱਕ ਸਰੂਪ ਹੀ ਚੇਂਜ ਕਰਤਾ। ਜਦੋਂ ਚੀਜ਼ਾਂ ਹੁੰਦੀਆਂ ਨੇ, ਜਦੋਂ ਕੋਈ ਵੀ ਐਕਟੀਵਿਟੀਜ਼ ਹੁੰਦੀਆਂ ਨੇ, ਤਾਂ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਪੁਲਿਸ ਜਿਹੜੀ ਹੈ ਸਭ ਤੋਂ ਅੱਗੇ ਹੁੰਦੀ ਹੈ, ਹਰ ਚੀਜ਼ ਜਿਹੜੀ ਹੈ ਸੁਰੱਖਿਆ ਕਰਦੀ ਹੈ। ਅੱਜ ਤੁਹਾਨੂੰ Chandigarh ਪੁਲਿਸ ਦੇ ਇੱਕ ਉਸ ਇੰਸਪੈਕਟਰ ਦੇ ਨਾਲ ਮਿਲਾਵਾਂਗੇ, ਇੱਕ ਉਸ ਸਰ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਪੁਲਿਸ ਦੀ ਜਿਹੜੀ ਹੈ ਕਾਇਨਾਤ ਹੀ ਬਦਲਤੀ। ਜਿਹੜੀ ਚੀਜ਼ਾਂ ਨੂੰ ਆਮ ਪਬਲਿਕ ਤੱਕ ਇੱਕ ਮੈਸੇਜ ਦਿੱਤਾ ਜਾ ਰਿਹਾ, ਉਹ ਮੈਸੇਜ ਗਾਣਿਆਂ ਰਾਹੀਂ ਦਿੱਤਾ ਜਾ ਰਿਹਾ। ਜੀ ਹਾਂ, ਪੁਲਿਸ, Chandigarh ਦੀ ਪੁਲਿਸ ਉਹ ਹੈ ਜੋ ਕਿ ਜੋ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਸਟਰੋਂਗ ਮੰਨੀ ਜਾਂਦੀ ਹੈ, ਸਭ ਤੋਂ ਤੇਜ਼ ਵੀ ਮੰਨੀ ਜਾਂਦੀ ਹੈ, ਪਰ ਉਹ ਜਿਹੜੀ ਪੁਲਿਸ ਆ ਉਹ ਗਾਣੇ ਵੀ ਗਾਉਂਦੀ ਹੈ। ਸਾਡੇ ਨਾਲ ਅੱਜ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਭੁਪਿੰਦਰ ਸਿੰਘ ਜੀ ਮੌਜੂਦ ਨੇ। ਭੁਪਿੰਦਰ ਸਿੰਘ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਜ਼ਿਆਦਾਤਰ ਪੁਲਿਸ ਨੂੰ ਚਲਾਨ ਕਰਦੇ ਦੇਖਦੇ ਆ, ਜ਼ਿਆਦਾਤਰ ਪੁਲਿਸ ਨੂੰ ਦੇਖਦੇ ਆ ਵੀ ਲੋਕਾਂ ਦੀ ਸੁਰੱਖਿਆ ਦੇ ਲਈ, ਪਰ ਗਾਣਾ ਗਾਣਾ, ਇਹ ਸ਼ੁਰੂਆਤ ਪਹਿਲਾਂ ਮੈਂ ਇਹੀ ਪੁੱਛੂੰਗਾ, ਸ਼ੁਰੂਆਤ ਕਿਵੇਂ ਹੋਈ ਜੋ ਪੁਲਿਸ ਦੀ, ਪਰ ਜਿਹਨੂੰ ਕਹਿੰਦੇ ਇੱਕ ਤਰ੍ਹਾਂ ਕਹੀਏ ਵੀ ਗਾਣਾ ਗਾਣਾ ਕਿਵੇਂ ਸ਼ੁਰੂ ਹੋਇਆ?
ਸ਼ੁਰੂ ਹੋਇਆ, ਬਾਅਦ ਚ ਗੱਲ ਕਰਦੇ ਆ। ਪਹਿਲਾਂ ਦੇਖੋ, ਸਾਡੀ ਪੀਸੀਆਰ ਨਵੀਂ ਗੱਡੀ ਆ, ਠੀਕ ਹੈ, ਨਵੀਆਂ ਗੱਡੀਆਂ ਮਿਲੀਆਂ ਸਾਨੂੰ, ਠੀਕ ਹੈ, 26 ਗੱਡੀਆਂ ਮਿਲੀਆਂ ਤੇ ਨਵਾਂ ਹੀ ਗੀਤ ਆ, ਉਹ ਗਾਣਾ ਵੀ ਪੀਸੀਆਰ ਤੇ ਆ, ਰਿਲੀਜ਼ ਹੋ ਚੁੱਕਾ ਹੈ ਗਾਣਾ, ਠੀਕ ਹੈ।
ਹੁਣ ਪਹਿਲਾਂ ਅਲਫਾਜ਼ ਦੋ ਉਹੀ ਗਾਣੇ ਦੀ ਸ਼ੁਰੂਆਤ ਕਰਾਂਗੇ, ਤਾਂ ਸ਼ੁਰੂਆਤ ਕਰੀਏ ਅੱਜ ਫਿਰ ਉਸ ਗਾਣੇ ਦੇ।
ਬਿਲਕੁਲ ਬਿਲਕੁਲ। ਡਾਇਲ 112 ਗਾਣਾ ਜਿਹੜਾ ਵਾ YouTube ਤੇ ਆ ਚੁੱਕਿਆ ਹੈ, ਤੁਸੀਂ ਵੀਡੀਓ, ਫੁੱਲ ਵੀਡੀਓ ਹੈ ਜੀ, ਤੇ ਤੁਸੀਂ ਸੁਣ ਸਕਦੇ ਹੋ। ਜੇ ਪੁਲਿਸ ਨਾ ਹੁੰਦੀ ਜ਼ਿੰਦਗੀ ਦੇ ਵਿੱਚ ਔਖਾ ਹੁੰਦਾ ਜਿਊਣਾ ਵੇ, ਤਕੜੇ ਦੀ ਬਦਮਾਸ਼ੀ ਹੁੰਦੀ ਮਾੜੇ ਦਾ ਤਾਂ ਰੋਣਾ ਵੇ। ਜੇ ਕਿਧਰੇ ਤੈਨੂੰ ਖਤਰਾ ਹੋਵੇ ਨੀ, ਜੇ ਕਿਧਰੇ ਤੈਨੂੰ ਖਤਰਾ ਹੋਵੇ, ਮੈਂ PCR ਬੁਲਾਵਾਂ, ਕਿੰਨੇ ਨੰਬਰ ਤੇ ਫੋਨ ਕਰੇਂਗੀ, 112 ਮਿਲਾਵਾਂ, ਕਿੰਨੇ ਨੰਬਰ ਤੇ ਫੋਨ ਕਰੇਂਗੀ, 112 ਮਿਲਾਵਾਂ, ਕਿੰਨੇ ਨੰਬਰ ਤੇ ਫੋਨ ਕਰੇਂਗੀ।
ਭੁਪਿੰਦਰ ਜੀ, 112 ਜਦੋਂ ਕੋਈ ਡਿਫੀਕਲਟੀਸ ਆਉਂਦੀਆਂ ਤਾਂ 112 ਜਿਹੜੇ ਮਿਲਾ ਕੇ ਕਹਿੰਦੇ ਵੀ ਉਦੋਂ ਆਪਾਂ ਮਿਲਾ ਸਕਦੇ ਹਾਂ ਵੀ ਲੋਕਾਂ ਦੀ ਸੇਫਟੀ ਲਈ ਚੀਜ਼ ਨਾਲ ਦੀਆਂ ਪੁਲਿਸ ਤੈਨਾਤ ਹੁੰਦੀ ਹੈ। 112 ਤੇ ਫੋਨ ਮਿਲਾਈਏ ਤਾਂ ਭੁਪਿੰਦਰ ਜੀ ਵੀ ਮੌਜੂਦ ਹੋਣਗੇ?
ਆ ਨਹੀਂ, ਭੁਪਿੰਦਰ ਸਿੰਘ ਦੇ ਗੱਡੀ 'ਚ ਡਿਊਟੀ ਕਰ ਰਹੇ ਆ। ਸਾਡੇ 112 ਕੰਟਰੋਲ ਰੂਮ ਆ ਉੱਥੇ, ਹਰ ਸਾਡੇ Chandigarh ਵਿੱਚ ਹਰ ਚੌਂਕ ਤੇ ਮੋੜ ਤੇ ਆਪਣਾ ਇੱਕ ਪੀਸੀਆਰ ਖੜੀ ਆ, ਤੇ ਜਿਹੜੀ ਸਭ ਤੋਂ ਨਜ਼ਦੀਕ ਪੀਸੀਆਰ ਆ ਉਹ ਮੌਕੇ ਤੇ ਪਹਿਲਾਂ ਪਹੁੰਚਦੀ ਆ। ਤੇ 112 ਦਾ ਮਤਲਬ ਹੈ ਕਿ ਕੋਈ ਵੀ ਅਗਰ ਤੁਹਾਨੂੰ ਕੋਈ ਐਕਸੀਡੈਂਟ ਹੋ ਗਿਆ, ਨਾਲ ਹੀ 112 ਤੇ ਪੀਸੀਆਰ ਆਏਗੀ, ਨਾਲ ਹੀ ਐਂਬੂਲੈਂਸ ਆ ਜਾਏਗੀ। ਅਗਰ ਕੋਈ ਰੱਬ ਨਾ ਕਰੇ ਕਿਤੇ ਅੱਗ ਲੱਗ ਜਾਂਦੀ, ਅੱਜ ਕੱਲ੍ਹ ਗਰਮੀਆਂ ਵਾ, ਤੇ ਜਦੋਂ 112 ਤੇ ਕਾਲ, ਪਤਾ ਕੀ ਬਾਹਰੋਂ ਅਲੱਗ-ਅਲੱਗ ਨੰਬਰ ਬੰਦਾ ਸੋਚਦਾ ਕਿੱਥੇ ਕਰਾਂਗੇ, ਤੇ ਉਹ ਕਾਮਨ ਨੰਬਰ ਸਰਕਾਰ ਨੇ, ਸਾਡੀ ਭਾਰਤ ਸਰਕਾਰ ਨੇ 112 ਦੇ ਰੱਖਿਆ, ਸਾਰੇ ਭਾਰਤ ਵਿੱਚ ਆ। 112 ਤੇ ਸਾਨੂੰ ਸਾਰੀ ਚੀਜ਼ ਦੀ ਜਿਹੜੀ ਆ ਸੁਵਿਧਾ ਮਿਲ ਜੇਗੀ, ਪੁਲਿਸ ਦੀ ਔਰ ਆਪਣਾ ਫਾਇਰ ਬ੍ਰਿਗੇਡ ਦੀ, ਐਂਬੂਲੈਂਸ ਦੀ, ਜੋ ਵੀ ਤੁਹਾਨੂੰ ਕੋਈ ਦਿੱਕਤ ਹੁੰਦੀ ਆ ਤੁਸੀਂ 112 ਤੇ।
ਤਾਂ 112 ਕਰਕੇ।
ਹਾਂ ਬਿਲਕੁਲ।
ਸਰ, ਜਿਵੇਂ ਅੱਜ ਕੱਲ੍ਹ ਰੋਡ ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਪਬਲਿਕ ਆ ਥੋੜ੍ਹੀ ਜਿਹੀ ਅਨਅਵੇਅਰ ਵੀ ਹੈ। ਹਾਲਾਂਕਿ ਜਦੋਂ ਪੰਜਾਬ ਤੋਂ Chandigarh ਐਂਟਰ ਕਰਦੇ ਤਾਂ ਇੱਕ ਡਰ ਆ ਜਾਂਦਾ, ਉਹ ਡਰ ਕਿਸ ਚੀਜ਼ ਦਾ? ਜਿਹੜੇ ਪੰਜਾਬੀ ਨੇ ਜਦੋਂ ਉਹ Chandigarh ਦੇ ਬਾਰਡਰ ਦੇ ਉੱਤੇ ਆਉਂਦੇ ਨੇ, ਨਾਲ ਦੀਆਂ ਬੈਲਟਾਂ ਕੱਸ ਲੈਂਦੇ ਨੇ, ਨਾਲ ਦੀ ਨਾਲ ਮੋਟਰਸਾਈਕਲ ਤੇ ਹੁੰਦੇ ਨੇ ਉਹ ਹੈਲਮਟ ਪਾ ਲੈਂਦੇ ਨੇ। ਕੀ ਇਹ ਡਰ ਹੈ ਜਾਂ ਫਿਰ ਇਹ ਸੇਫਟੀ ਹੈ? ਕਿਆ ਇਹ ਚੀਜ਼ ਕੀ ਹੈ?
ਦੇਖੋ, ਚੰਡੀਗੜ੍ਹ ਟ੍ਰੈਫਿਕ ਪੁਲਿਸ ਜਿਹੜੀ ਆ ਉਹ ਫਰੰਟ ਤੇ ਆ, ਔਰ ਚੰਡੀਗੜ੍ਹ ਟ੍ਰੈਫਿਕ ਪੁਲਿਸ ਦਾ ਨਾਮ ਆ, ਠੀਕ ਹੈ, ਕਿ ਚੰਡੀਗੜ੍ਹ ਟ੍ਰੈਫਿਕ ਪੁਲਿਸ ਬਹੁਤ ਅੱਛਾ ਕੰਮ ਕਰਦੀ ਆ, ਠੀਕ ਹੈ, ਹਰ ਚੌਂਕ ਤੇ ਮੋੜ ਤੇ ਤੁਹਾਨੂੰ ਦਿਖੇਗੀ। ਤੇ ਇਸੇ ਕਰਕੇ ਹੀ ਆਪਣਾ Chandigarh ਦੇ ਵਿੱਚ ਵੀ ਵਾਇਲੇਸ਼ਨ ਘੱਟ ਹੋਵੇ ਔਰ ਐਕਸੀਡੈਂਟ ਘੱਟ ਹੋਣ। ਮੇਨ ਕਾਰਨ ਆ ਕਿ ਜਿੰਨਾ ਵੀ ਸਖਤਾਈ ਆ ਉਹ ਵਾਇਲੇਸ਼ਨ ਆ, ਕਿ ਅਫਸਰਾਂ ਦੇ ਜਿਹੜੀ ਹੈਗੇ ਨੇ ਇਹ ਤਰੀਕੇ ਨੇ ਕਿ ਜੇ ਸਖਤਾਈ ਹੋਏਗੀ, ਚਲਾਨ ਹੋਣਗੇ ਤੇ ਲੋਕੀ ਵਾਇਲੇਸ਼ਨ ਨਹੀਂ ਕਰਨਗੇ। ਹੁਣ ਚਲਾਨ ਦੇ ਡਰ ਤੇ ਹੈਲਮਟ ਪਾਉਂਦੇ ਆ, ਵੈਸੇ ਕਹਿ ਦੋ ਵੈਸੇ ਹੈਲਮਟ ਕੋਈ ਨਹੀਂ ਪਾਏਗਾ। ਤੇ ਉਹ ਜਦੋਂ ਅਚਾਨਕ ਕੋਈ ਹਾਦਸਾ ਹੁੰਦਾ ਹੈ, ਟੱਕਰ ਹੁੰਦੀ ਆ ਤੇ ਸਿਰ ਦੀਵਾਰ ਨਾਲ ਵੱਜਦਾ ਜਾਂ ਗੱਡੀ ਨਾਲ ਵੱਜਦਾ ਹੈ ਤੇ ਸਿਰ ਜਿਹੜੀ ਆ ਹੈਡ ਇੰਜਰੀ ਹੁੰਦੀ ਜਾਂ ਨੁਕਸਾਨ ਹੋ ਜਾਂਦਾ ਵਾ, ਹੈ ਉਹ ਹੈਲਮਟ ਪਾਉਣ ਕਰਕੇ ਬਚ ਜਾਣਗੇ। ਤੇ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਹੈਲਮਟ ਲੋਕੀ ਨਾ ISI ਮਾਰਕਾ ਪਾਉਣ, ਮਤਲਬ ਜਿਹੜੇ ਸੜਕ ਦੇ ਉੱਤੇ ਖੜ੍ਹੇ ਆ, 300 ਰੁਪਏ ਦਾ ਹੈਲਮਟ ਨਹੀਂ ਬਚਾਏਗਾ ਤੁਹਾਨੂੰ। ਤੁਹਾਨੂੰ ਜਿਹੜਾ ਅੱਛਾ ਬ੍ਰਾਂਡ ਬੜਾ ਹੈ ਹੈਲਮਟ ਆ, ਉਹ ਘੱਟੋ ਘੱਟ 1100-1200 ਦਾ ਮਿਲੇਗਾ। ਅਤੇ ਜੇ ਤੁਸੀਂ ਹੈਲਮਟ ਸਿਰਫ ਚਲਾਉਣ ਵਾਸਤੇ ਕਿ ਕੋਈ ਗੱਲ ਨਹੀਂ ਆ, ਕਈਆਂ ਨੇ ਇੱਥੇ ਜਿਹੜੀ ਸਟਰਿਪ ਆ ਉਹ ਨਹੀਂ ਬੰਨੀ ਹੁੰਦੀ, ਅਤੇ ਉਹ ਵੀ ਇੱਕ ਮਤਲਬ ਕਹਿੰਦਾ ਕਿ ਜਦੋਂ ਹਿੱਟ ਹੁੰਦਾ ਹੈ ਤਾਂ ਹੈਲਮਟ ਪਾਇਆ ਨਾ ਪਾਇਆ ਇੱਕ ਹੀ ਆ, ਕਿਉਂਕਿ ਅਲੱਗ ਹੋ ਜਾਏਗਾ, ਇੱਕ ਬਾਲ ਦੀ ਤਰ੍ਹਾਂ 'ਤੇ ਜੰਪ ਕਰਕੇ ਹੈਲਮਟ ਅਲੱਗ ਹੋ ਜਾਏਗਾ ਅਤੇ ਤੁਹਾਡਾ ਜਿਹੜਾ ਸਿਰ ਹੈ ਫਿਰ ਡਿਵਾਈਡਰ ਨਾਲ ਟਕਰਾ ਜਾਏਗਾ।
ਕੋਈ ਇਸ 'ਤੇ ਵੀ ਦੋ ਕੁ ਸ਼ਬਦ ਇਸ 'ਤੇ ਲਿਖੇ ਹੋਏ ਨੇ ਕਦੇ, ਕਿਉਂਕਿ ਹੈਲਮਟ ਨਹੀਂ ਪਾਉਂਦੇ ਜਾਂ ਫਿਰ ਅੱਛਾ ਟ੍ਰੈਫਿਕ ਸਿਗਨਲ ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਆ। ਆਮ ਜਨਤਾ ਜਿਹੜੀ ਹੈ ਉਹ ਟ੍ਰੈਫਿਕ ਸਿਗਨਲ ਜਿਹੜੀ ਤੋੜਦੀ ਹੈ, ਜਿਸ ਦੇ ਕਾਰਨ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ, ਜਿਹੜੇ ਪਿੱਛੇ ਖੜੇ ਹੁੰਦੇ ਨੇ ਉਹ ਵੀ ਪਰੇਸ਼ਾਨ, ਮੂਵਿੰਗ ਵਾਲੇ ਵਹੀਕਲ ਵੀ ਪਰੇਸ਼ਾਨ ਹੁੰਦੇ ਨੇ। ਕਿਉਂ ਇਹ ਚੀਜ਼ਾਂ ਕਿਉਂ, ਇਹਨੂੰ ਕਿਵੇਂ ਆਪਾਂ ਨੱਥ ਪਾ ਸਕਦੇ?
ਰੈੱਡ ਲਾਈਟ ਤਾਂ ਹੁਣ ਬਹੁਤ ਕੰਟਰੋਲ ਆ, ਚੰਡੀਗੜ੍ਹ ਪੁਲਿਸ ਵੱਲੋਂ, ਆਪਣਾ ਪ੍ਰਸ਼ਾਸਨ ਵੱਲੋਂ ਬਹੁਤ ਕੈਮਰੇ ਲਾਏ ਗਏ, ਚੰਡੀਗੜ੍ਹ ਪੁਲਿਸ ਵੀ ਅਲਰਟ ਹੈ। ਰੈੱਡ ਲਾਈਟ ਤਾਂ ਬਹੁਤ ਘੱਟ ਹੋ ਰਿਹਾ ਹੁਣ, ਠੀਕ ਹੈ। ਜੇ ਕੋਈ ਹੁੰਦਾ ਵੀ ਆ ਤੇ ਕੈਮਰੇ ਸਾਡੇ ਜਿਹੜੇ ਆ ਉਹ ਮੌਜੂਦ ਹੈ। ਕਈ ਵਾਰੀ ਪਹਿਲਾਂ ਦੇਖਦੇ ਸੀਗੇ ਕਿ ਆਸੇ ਪਾਸੇ ਟ੍ਰੈਫਿਕ ਵਾਲਾ ਹੈ ਨਹੀਂ ਆ ਤੇ ਰੈੱਡ ਲਾਈਟ ਕ੍ਰੋਸ ਕਰ ਜਾਂਦੇ ਸੀਗੇ, ਇੱਥੋਂ ਤੱਕ ਲੋਕਾਂ ਦੀ ਇਮੇਜ ਬਣੀ ਸੀ, ਪਰ ਹੁਣ ਕੈਮਰੇ ਦਾ ਡਰ ਬਹੁਤ ਜ਼ਿਆਦਾ। ਸੋ ਇਹਦਾ ਮੈਂ ਗਾਣਾ ਤੁਹਾਨੂੰ ਸੁਣਾਉਣਾ। ਹੋ CCTV ਕੈਮਰੇ ਨੇ ਹਰ ਮੋੜ ਤੇ, ਹੋ ਚੰਡੀਗੜ੍ਹ ਸ਼ਹਿਰ ਨੂੰ ਨੇ ਸਾਰੇ ਜੋੜਦੇ, ਹੋ ਰੈੱਡ ਲਾਈਟ ਜੰਪ ਕਰ ਭੱਜ ਤੂੰ ਗਿਆ, ਸੋਚਦਾ ਏ ਬੜਾ ਹੀ ਮਹਾਨ ਹੋ ਗਿਆ, ਹੋ ਤੈਨੂੰ ਪਤਾ ਵੀ ਨਹੀਂ ਲੱਗਣਾ ਹੈ ਕਦੋਂ ਸੋਹਣਿਆ, ਆਨਲਾਈਨ ਤੇਰਾ ਤੇ ਚਲਾਨ ਹੋ ਗਿਆ, ਆਨਲਾਈਨ ਤੇਰਾ ਤੇ ਚਲਾਨ ਹੋ ਗਿਆ।
ਦੇਖੋ, ਆਵਾਜ਼ ਵੀ ਇੰਨੀ ਮਿੱਠੀ ਹੈ ਕਿ ਇੱਥੇ ਸਾਰੇ ਪਹੁੰਚੇ ਨੇ, ਸੁਣਨ ਲਈ ਪਹੁੰਚੇ ਨੇ। ਭੁਪਿੰਦਰ, ਚਲੋ ਹੁਣ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ ਤੁਹਾਡੇ ਉੱਤੇ। ਪੁਲਿਸ ਲਾਈਨ ਕਦੋਂ ਜੁਆਇਨ ਕੀਤੀ, ਕਦੋਂ ਤੁਸੀਂ ਇਸ ਦੇ ਵਿੱਚ ਆਏ ਤੇ ਇਹ ਗਾਣੇ ਗਾਉਣ ਦਾ ਸਬਬ ਕਿਵੇਂ ਪੈਦਾ ਹੋਇਆ?
ਮੇਰੀ 87 ਦੀ ਜੁਆਇਨਿੰਗ ਹੈ, 87 ਦੀ। ਅਤੇ ਗਾਣੇ ਮੈਂ ਪਿੰਡ 'ਚ ਵੀ ਗਾਉਂਦਾ ਸੀ, ਸ਼ੌਂਕ ਸੀ ਮੈਨੂੰ। ਅਤੇ ਇੱਥੇ ਆ ਕੇ ਆਪਾਂ ਪਹਿਲਾਂ ਨਾਲ ਨਾਲ ਜੋਬ ਦੇ ਮੇਰਾ ਔਰਕੈਸਟਰਾ 'ਚ ਹੀ ਗਾਇਆ ਮੈਂ, ਸ਼ੌਂਕ ਸੀ ਨਾ, ਅਤੇ ਔਰਕੈਸਟਰਾ ਦੇ ਨਾਲ ਚੱਲ ਜਾਂਦਾ ਸੀਗਾ, ਤਾਂ ਬਸ ਉਹ ਇੱਦਾਂ ਰੁਝਾਨ ਪੈਂਦਾ ਪੈਂਦਾ ਮੈਂ ਗਿਆ। ਅਤੇ ਜਦੋਂ ਮੇਰੀ ਟਰੈਫਿਕ ਦੀ ਪੋਸਟਿੰਗ ਹੋਈ ਸੀਗੀ 2015 ਦੇ ਕਰੀਬ, ਅਤੇ ਉਦੋਂ ਮੈਂ ਟਰੈਫਿਕ ਦੇ ਵਿੱਚ ਵੇਖਿਆ ਕਿ ਅਕਸਰ ਲੋਕ ਨਾ ਹੈਲਮਟ ਨਹੀਂ ਪਾਉਂਦੇ ਜਾਂ ਕੋਈ ਵਾਇਲੇਸ਼ਨ ਕਰਦੇ ਆ। ਅਤੇ ਫਿਰ ਮੇਰੇ ਦਿਮਾਗ 'ਚ ਆਇਆ ਕਿ ਯਾਰ ਇਹ ਨਾ ਮਤਲਬ ਇੱਦਾਂ ਸਮਝਾ ਸਮਝਾ ਕੇ ਵੀ ਥੱਕ ਜਾਂਦੇ ਆ, ਅਤੇ ਇਹਨਾਂ ਨੂੰ ਗਾਣਿਆਂ ਦੇ ਰੂਪ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਸਿੱਖਦਾ ਯੂਥ ਨਾ, ਗਾਣਿਆਂ ਨੂੰ ਜ਼ਿਆਦਾ ਪਿਕਅਪ ਕਰਦਾ। ਹੁਣ ਡਾਇਲ 112 ਉਹ ਬੜੀ ਛੇਤੀ ਉਹਨਾਂ ਨੂੰ ਯਾਦ ਰਹਿ ਜਾਏਗਾ।
ਯਾਦ ਰਹਿ ਗਿਆ,
ਅਤੇ ਇੱਦਾਂ ਜਿਹੜਾ ਆਪਾਂ ਗਾਣੇ ਦੇ ਰੂਪ ਵਿੱਚ ਕਿਸੇ ਨੂੰ ਮੈਸੇਜ ਦਿੰਦੇ ਨਾ, ਉਹ ਥੋੜ੍ਹਾ ਜ਼ਿਆਦਾ ਯੂਥ ਜਿਹੜਾ ਵਾ ਉਹ ਲੈਂਦਾ, ਕਿਉਂਕਿ ਯੂਥ ਗਾਣਿਆਂ ਨਾਲ ਜ਼ਿਆਦਾ ਜੁੜਿਆ ਹੋਇਆ।
ਯਾਦ। ਅੱਛਾ, ਜਦੋਂ ਪਹਿਲਾ ਗਾਣਾ ਕਿਹੜਾ ਗਾਇਆ ਸੀਗਾ ਜੋ ਟਰੈਫਿਕ ਪੁਲਿਸ ਦੇ ਵਿੱਚ ਆਇਆ, ਸਭ ਤੋਂ ਪਹਿਲਾ ਗਾਣਾ ਕਿਹੜਾ ਸੀਗਾ?
ਆਪਣਾ ਉਹ ਸੀਗਾ ਹੈਲਮਟ ਦਾ ਸੀਗਾ।
ਉਹ ਵੀ ਦੋ ਅਲਫਾਜ਼ ਜ਼ਰੂਰ ਦੇ।
ਮੈਂ ਸੋਹਣਿਆ ਤੇਰੇ ਤੇ ਮਰਦੀ ਵੇ, ਪਰ ਪੁਲਿਸ ਬੜਾ ਤੰਗ ਕਰਦੀ ਵੇ। ਹਾਏ ਤੂੰ ਮੈਨੂੰ ਮਿਲਣ ਦਾ ਮਾਰਾ ਵੇ, ਮੈਨੂੰ ਮਿਲਣ ਦਾ ਮਾਰਾ ਵੇ, ਬਿਨਾਂ ਹੈਲਮਟ ਦੇ ਹੀ ਆਉਣਾ ਏ। ਤੂੰ ਸਿਰ ਤੇ ਹੈਲਮਟ ਪਾ ਲਿਆ ਕਰ, ਕਿਉਂ ਨਿੱਤ ਚਲਾਨ ਕਰਾਉਣਾ ਏ? ਸਿਰ ਤੇ ਹੈਲਮਟ ਪਾ ਲਿਆ ਕਰ, ਕਿਉਂ ਨਿੱਤ ਚਲਾਨ ਕਰਾਉਣਾ ਏ?
ਦੇਖੋ, ਸਭ ਤੋਂ ਪਹਿਲਾਂ ਤਾਂ ਮੂੰਹ ਦੇ ਉੱਤੇ ਨੂਰ ਦੇਖੋ, ਕਿੰਨਾ ਇਹਨਾਂ ਦਾ ਨੂਰ ਚਮਕਦਾ ਹੈ। ਆਪਣੀ ਡਿਊਟੀ ਵੀ ਵਫਾਦਾਰੀ ਨਾਲ ਨਿਭਾਉਂਦੇ ਨੇ, ਪਲੱਸ ਲੋਕਾਂ ਨੂੰ ਅਵੇਅਰ ਵੀ ਕਰਦੇ ਨੇ। ਭੁਪਿੰਦਰ ਜੀ, ਜਦੋਂ ਇਹ ਪਹਿਲਾ ਗਾਣਾ ਤੁਸੀਂ ਲਿਖਿਆ, ਹਾਲਾਂਕਿ ਔਨ ਡਿਊਟੀ ਜਿਹੜੇ ਤੁਹਾਡੇ ਵੱਡੇ ਅਧਿਕਾਰੀ ਸੀਗੇ, ਉਹਨਾਂ ਵੱਲੋਂ ਕਿਆ ਰਿਐਕਸ਼ਨ ਸੀਗਾ ਇਸ ਚੀਜ਼ ਦੇ ਵਿੱਚ?
ਬਹੁਤ ਵਧੀਆ ਰਿਐਕਸ਼ਨ ਸੀਗਾ, ਬੜਾ ਅੱਛਾ। ਫਿਰ ਉਦੋਂ ਹੀ ਬੜਾਵਾ ਮਿਲਿਆ, ਅਫਸਰਾਂ ਨੇ ਦਿੱਤਾ ਤੇ ਹੋਰ ਗਾਣੇ ਫਿਰ ਲਿਖੇ, ਬਹੁਤ ਸਾਰੇ ਗਾਣੇ ਲਿਖੇ ਮੈਂ, ਤੁਸੀਂ ਸੁਣਦੇ ਵੀ ਰਹੇ ਹੋ, ਠੀਕ ਹੈ। ਤਾਂ ਅੱਗੇ ਅੱਗੇ ਫਿਰ ਗਾਣੇ ਦੀ ਚੱਲਦੀ ਗਈ ਤੇ ਉਹ ਫਿਰ ਟਰੈਫਿਕ ਦੇ ਗਾਣੇ ਜਿੱਦਾਂ ਜਿੱਦਾਂ ਅਫਸਰ ਮੈਨੂੰ ਸਾਬਾਸੀ ਦਿੰਦੇ ਆ ਤੇ ਮੈਂ ਫਿਰ ਅੱਗੇ ਅੱਗੇ ਗਾਣੇ ਲਿਖ ਕੇ ਲੋਕਾਂ ਨੂੰ ਅਵੇਅਰ ਕਰਦਾ, ਗਾਣੇ ਰਾਹੀਂ ਅਵੇਅਰ ਕੀਤਾ ਜਾਂਦਾ ਮੈਂ।
ਅੱਛਾ, ਸਭ ਤੋਂ ਪਹਿਲਾਂ ਕੰਪਲੀਮੈਂਟ ਕਿਸ ਵੱਲੋਂ ਮਿਲਿਆ ਸੀਗਾ, ਵੱਡੇ ਅਧਿਕਾਰੀ ਵੱਲੋਂ, ਜਦੋਂ ਗਾਣਾ ਹੈਲਮਟ ਤੇ ਕੱਢਿਆ ਵੀ ਰਿਲੀਜ਼ ਕਰਤਾ, ਬਾਅਦ ਚੋਂ ਪਤਾ ਚੱਲਿਆ ਵੀ ਯਾਰ ਆਹ ਗਾਣਾ ਤਾਂ ਵੀ ਆਹ ਸਰ ਤੇ ਸਾਡੇ ਚੰਡੀਗੜ੍ਹ ਪੁਲਿਸ ਦੇ ਵੀ ਮੁਲਾਜ਼ਮ ਹੈ?
ਹਾਂਜੀ, ਆਪਣੇ SSP ਜਿਹੜੇ ਟਰੈਫਿਕ ਸੀਗੇ, ਠੀਕ ਹੈ, ਉਹਨਾਂ ਤੋਂ ਵੱਲੋਂ ਮਿਲਿਆ ਵੀ ਬੜਾ ਅੱਛਾ ਗਾਣਾ ਗਾਇਆ ਇਹਨਾਂ ਨੇ। ਤੇ ਉਸ ਤੋਂ ਬਾਅਦ SSP ਉਦੋਂ ਸੀਗੇ ਮਨੀਸ਼ ਚੌਧਰੀ ਸੀਗੇ, ਤੇ ਮੁੜ ਕੇ SSP ਸਾਹਿਬ ਆਏ ਆਪਣਾ ਸ਼ਸ਼ਾਂਕ ਨੰਦ ਜੀ, ਉਹਨਾਂ ਵੱਲੋਂ ਬੜਾ, ਉਹਨਾਂ ਨੇ ਮੇਰਾ ਗਾਣਾ ਜਿਹੜਾ ਰਾਤੀ ਨਾਕੇ ਲੱਗਦੇ, ਉਹਨਾਂ ਨੇ ਆਪ ਮਤਲਬ ਰਿਕਾਰਡ ਕਰਾਇਆ ਸੀਗਾ।
ਅੱਛਾ।
ਆਪਣੇ ਪੇਮੈਂਟ ਦੇ ਕੇ।
ਅੱਛਾ, ਮੈਂ ਕਿਹਾ ਉਹਨਾਂ ਨੇ ਖੁਦ ਪੇਮੈਂਟ, ਕਿਉਂਕਿ ਅਵੇਅਰਨੈਸ ਦੇ ਲਈ ਕਰਾਇਆ। ਉਹ ਰਾਤੀ ਨਾਕੇ ਨਾਲ ਕੀ ਸੀਗਾ ਅਲਫਾਜ਼ ਉਹ?
ਰਾਤੀ ਨਾਕੇ ਸੀਗਾ। ਹੋ ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਗੱਲ ਸਮਝਾਉਣੀ ਆ। ਹੋ ਚੰਡੀਗੜ੍ਹ ਪੀ ਕੇ ਨਾ ਆਈ ਓਏ, ਹੋ ਚੰਡੀਗੜ੍ਹ ਪੀ ਕੇ ਨਾ ਆਈ ਓਏ, ਰਾਤੀ ਨਾਕੇ ਲੱਗਦੇ। ਹੋ ਦਾਰੂ ਪੀ ਕੇ ਗੱਡੀ ਨਾ ਚਲਾਈ ਓਏ, ਰਾਤੀ ਨਾਕੇ ਲੱਗਦੇ। ਐਵੇਂ ਨਾ ਫੜਿਆ ਜਾਈ ਓਏ, ਰਾਤੀ ਨਾਕੇ ਲੱਗਦੇ।
ਅੱਛਾ, ਵੈਸੇ ਰਹਿਣ ਵਾਲੇ ਕਿੱਥੋਂ? ਦੇਖੋ, ਪਹਿਲਾਂ ਇੱਕ ਵਾਰੀ ਪਿੱਛੇ ਵੀ ਮੈਂ ਦਿਖਾਉਣ ਨੂੰ ਦਿਖਾਈਏ ਵੀ ਇਹਨਾਂ ਦੀ ਆਵਾਜ਼ ਇੰਨੀ ਵਧੀਆ ਇੱਕ ਪਾਸੇ ਤੇ ਦੂਸਰੇ ਪਾਸੇ ਤਾੜੀਆਂ ਵੱਜਦੀਆਂ। ਇਹਨਾਂ ਨੂੰ ਇਹ ਗੱਲਬਾਤ ਇੱਕ ਮਿੰਟ, ਕਿਉਂਕਿ ਪੁੱਛਣਾ ਬਹੁਤ ਜ਼ਰੂਰੀ ਹੈ, ਕਿਵੇਂ ਲੱਗਿਆ ਜਿਵੇਂ ਗਾਣਾ ਇਹਨਾਂ ਨੇ ਗਾਇਆ ਹੈ ਸੇਫਟੀ ਦੇ ਲਈ, ਕਿਸ ਤਰ੍ਹਾਂ ਲੱਗਿਆ?
ਸਰ, ਇਹਨਾਂ ਦੀ ਸਰ ਦੀ ਜਿਹੜੀ ਆਵਾਜ਼ ਹੈ ਨਾ, ਆਵਾਜ਼ ਤਾਂ ਵਧੀਆ ਹੈਗੀ ਹੈ ਜੀ, ਤੇ ਜਿਹੜਾ ਇਹਨਾਂ ਦਾ ਜੋ ਮਕਸਦ ਹੈ ਉਹ ਸਾਨੂੰ ਗਾਈਡ ਕਰਨਾ ਚਾਹੀਦਾ, ਨਾ ਕਿ ਸਾਨੂੰ ਗਾਣਿਆਂ ਤੱਕ ਨਹੀਂ ਜਾਣਾ ਚਾਹੀਦਾ। ਉਹ ਦੋਨੋਂ ਕੰਮ ਬਹੁਤ ਵਧੀਆ, ਡਿਊਟੀ ਵੀ ਬਹੁਤ ਵਧੀਆ ਨਿਭਾ ਰਹੇ ਹੈ ਤੇ ਸਰ ਦੀ ਮਤਲਬ ਜਿਹੜਾ ਰੂਲ ਹੈ ਉਹ ਵੀ ਬਹੁਤ ਵਧੀਆ ਸਮਝਾ ਰਹੇ ਹੈ ਤੇ ਗਾਣਾ ਵੀ ਆਪਣਾ ਸ਼ੌਂਕ ਵੀ ਇੱਕ ਕਿਸਮ ਦਾ ਸ਼ੌਂਕ ਹੀ ਹੈ ਇਹਨਾਂ ਦੇ ਅੰਦਰ, ਤੇ ਇਹ ਬਹੁਤ ਵਧੀਆ ਚੀਜ਼ਾਂ ਮਤਲਬ ਕਰ ਰਹੇ ਹੈ। ਮੈਂ ਤਾਂ ਇਹਨਾਂ ਨੂੰ ਦੇਖ ਕੇ ਉੱਥੋਂ ਮੈਂ ਪਛਾਣ ਲਿਆ, ਮੈਂ ਬਾਈਕ ਆਪਣਾ ਮੋੜ ਕੇ ਲਗਾਇਆ। ਮੈਂ ਵੀ ਇੱਕ ਡਰਾਈਵਰ ਹਾਂ, ਮੈਂ ਇਹਨਾਂ ਦੇ ਰੂਲ ਬਹੁਤ ਵਧੀਆ ਮਤਲਬ ਫੋਲੋ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਫੋਲੋ ਕਰੀਏ।
ਸਰ, ਗਾਣਿਆਂ ਦੇ ਵਿੱਚ ਮੈਸੇਜ ਮਿਲ ਰਿਹਾ ਹੈ ਤੇ ਉਹ ਵੀ ਜਦੋਂ ਚੰਡੀਗੜ੍ਹ ਪੁਲਿਸ ਜ਼ਿਆਦਾਤਰ ਤਾਂ ਆਪਾਂ ਦੇਖਦੇ ਹਾਂ ਵੀ ਚਲਾਨ, ਪਰ ਇਸ ਤਰ੍ਹਾਂ ਦੇ ਸ਼ਖਸੀਅਤ ਦਾ ਇਸ ਤਰ੍ਹਾਂ ਦਾ ਮੈਸੇਜ ਦੇਣਾ, ਉਹ ਕਿਵੇਂ ਲੱਗਦਾ?
ਬਹੁਤ ਅੱਛਾ ਲੱਗਦਾ ਜੀ, ਇਹਨਾਂ ਨੂੰ ਬਹੁਤ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਸਰਕਾਰ ਵੱਲੋਂ ਇਹਨਾਂ ਨੂੰ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ ਹੈ। ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਣ। ਸਭ ਲੋਕਾਂ ਨੂੰ ਰੂਲਸ ਫੋਲੋ ਕਰਨੇ ਚਾਹੀਦੇ।
ਭੁਪਿੰਦਰ, ਕਿਵੇਂ ਦੇਖਦੇ ਹੋ ਜਦੋਂ ਲੋਕ ਜਾਂਦੇ ਹੋਏ ਮੋਟਰਸਾਈਕਲ ਸਕੂਟਰੀ ਰੋਕਦੇ ਨੇ ਵੀ ਉਹ ਭੁਪਿੰਦਰ ਜੀ ਖੜੇ, ਮਿਲ ਕੇ ਆਈਏ, ਕਿਸ ਤਰ੍ਹਾਂ ਫੀਲ ਹੁੰਦਾ ਫਿਰ?
ਹਾਂ, ਬਹੁਤ <clears throat> ਵਧੀਆ ਲੱਗਦਾ ਜਦੋਂ ਲੋਕੀ ਪਹਿਚਾਣ ਲੈਂਦੇ ਨੇ ਮੈਨੂੰ ਕਿ ਇਹ ਮੇਰੇ ਅਵੇਅਰਨੈਸ ਦੇ ਜਿਹੜੇ Song ਆ, ਉਹਨਾਂ ਕਰਕੇ ਹੀ ਪਹਿਚਾਣਿਆ ਜਾ ਰਿਹਾ ਮੈਨੂੰ, ਤੇ ਬੜਾ ਚੰਗਾ ਲੱਗਦਾ, ਖੁਸ਼ੀ ਹੁੰਦੀ ਆ। ਇਹੀ ਹੁੰਦਾ।
ਪਰਿਵਾਰ ਦੇ ਵਿੱਚ ਇਹ ਪੂਰੀ ਖੁਸ਼ੀ ਹੁੰਦੀ ਹੋਊਗੀ ਨਾ?
ਹਾਂ, ਬਿਲਕੁਲ ਬਿਲਕੁਲ, ਸਾਰੇ ਖੁਸ਼ ਆ।
ਤਾਂ ਦੇਖੋ, ਭੁਪਿੰਦਰ ਸਿੰਘ ਜੀ ਮੌਜੂਦ ਨੇ, ਲੋਕ ਕਾਫੀ ਖੁਸ਼ ਨੇ ਕਿਉਂਕਿ ਇੱਕ ਗਾਣਿਆਂ ਦੇ ਰਾਹੀਂ ਇਹ ਮੈਸੇਜ ਦਿੰਦੇ ਨੇ। ਹਾਲਾਂਕਿ ਆਮ ਜਨਤਾ ਨੂੰ ਬੜਾ ਸਮਝਣਾ ਚਾਹੀਦਾ ਹੈ ਕਿਉਂਕਿ ਜਿਹੜੇ ਇਹ ਟ੍ਰੈਫਿਕ ਨਿਯਮਾਂ ਤੋੜਦੇ ਨੇ, ਜਿਹੜੇ ਇਹ ਟ੍ਰੈਫਿਕ ਦੀ ਉਲੰਘਣਾ ਕਰਦੇ ਨੇ, ਹਾਲਾਂਕਿ ਪੁਲਿਸ ਹਮੇਸ਼ਾ ਤਿਆਰ ਰਹਿੰਦੀ ਹੈ। ਚਲਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਦੇ ਪੈਸੇ ਲੱਗਣਗੇ। ਚਲਾਨ ਦਾ ਮਤਲਬ ਆਪਾਂ ਕਿਆ ਕਹੀਏ ਵੈਸੇ ਇਸ ਚੀਜ਼ ਨੂੰ, ਚਲਾਨ ਕਿਸ ਲਈ ਹੁੰਦਾ?
ਚਲਾਨ ਇੱਕ ਛੋਟੀ ਜਿਹੀ ਉਹਨਾਂ ਕੋ ਮਤਲਬ ਡਰ ਹੈ, ਇੱਕ ਸਜ਼ਾ ਹੈ ਕਿ ਤੁਸੀਂ ਜਿਹੜਾ ਵਾ ਉਸ ਮਤਲਬ ਡਰ ਪਾਇਆ ਗਿਆ ਹੈ ਕਿ ਉਹਦੇ ਨਾਲ ਤੁਸੀਂ ਜਿਹੜੇ ਆ ਟਰੈਫਿਕ ਰੂਲ ਜਿਹੜੇ ਆ ਉਹ ਅਪਣਾਓ। ਤੇ ਉਹ ਕੋਈ ਤੁਹਾਨੂੰ ਇਸ ਕਰਕੇ ਨਹੀਂ ਹੈ ਕਿ ਤੁਹਾਡੇ ਕੋਲ ਕੋਈ ਪੈਸੇ ਦੀ ਉਗਰਾਹੀ ਕਰਨੀ ਆ, ਨਹੀਂ ਨਹੀਂ ਨਹੀਂ, ਉਹ ਇੱਕ ਡਰ ਆ ਕਿ ਕਮ ਸੇ ਕਮ ਇਹਨਾਂ ਨੂੰ ਚਲਾਨ ਦਾ ਡਰ ਜ਼ਿਆਦਾ ਲੋਕਾਂ ਨੂੰ, ਜਾਨ ਨਹੀਂ, ਜਾਨ ਨਹੀਂ ਬਚਾਉਣੀ। ਘਰੋਂ ਵੀ ਜਦੋਂ ਬੱਚੇ ਨੂੰ ਤੋਰਦੇ ਨਾ ਤਾਂ ਉਹ ਕਹਿੰਦੇ ਨੇ ਕਿ ਰਸਤੇ 'ਚ ਪੁਲਿਸ ਵਾਲਾ ਤੁਹਾਨੂੰ ਪਕੜ ਕੇ ਚਲਾਨ ਕਰ ਦੇਗਾ, ਹੈਲਮਟ ਪਾ ਲਓ। ਕੋਈ ਨਹੀਂ ਕਹਿੰਦਾ ਮਾਂ ਪਿਓ ਕਿ ਤੂੰ ਹੈਲਮਟ ਪਾ ਲਾ, ਕੋਈ ਗੱਲ ਹੁੰਦੀ ਆ ਤੇ ਜਾਨ ਬਚ ਜਾਏਗੀ। ਚਲਾਨ, ਪਹਿਲੇ ਚਲਾਨ ਬੋਲਦੇ ਆ, ਜਾਨ ਨਹੀਂ ਬੋਲਦੇ। ਵੀ ਪੁਲਿਸ ਵਾਲੇ ਫੜ ਲੈਣਗੇ, ਹੈਲਮਟ ਪਾ ਲਾ।
ਅੱਛਾ, ਉਹਨਾਂ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋ ਜਿਹੜੇ ਜਿਵੇਂ ਸੇਮ ਉਹੀ ਗੱਲ ਹੈ ਵੀ ਬੱਚੇ ਜਦੋਂ ਘਰ ਤੋਂ ਬਾਹਰ ਨਿਕਲਦੇ, ਕਹਿੰਦੇ ਜੇ ਪੁਲਿਸ ਨੂੰ ਦੇਖ ਲਓ ਨਾ, ਕਹਿੰਦੇ ਬੇਟਾ ਵਾਪਸ ਆ ਜਾ, ਉੱਥੇ ਹੀ ਮੁੜ ਜੀ।
ਹਾਂ।
ਉਹ ਮਾਂ-ਬਾਪ ਨੂੰ ਕੀ ਮੈਸੇਜ ਦੇਣ, ਕਿਉਂਕਿ ਉਹ ਸਿਖਾਉਣ ਦੀ ਬਜਾਏ ਉਸ ਚੀਜ਼ ਨੂੰ ਵਿਗਾੜਦੇ ਨੇ, ਮੰਨਦੇ ਹੋ ਕਿਤੇ ਨਾ ਕਿਤੇ?
ਬਿਲਕੁਲ ਬਿਲਕੁਲ, ਉਹ ਇੱਕ ਸਪੋਰਟ ਕਰ ਰਹੇ ਆ ਕਿ ਜੇ ਪੁਲਿਸ ਵਾਲੇ, ਇਹਦਾ ਮਤਲਬ ਨਹੀਂ ਆ ਤੇ ਹੈਲਮਟ ਪਾ ਕੇ ਚੱਲ ਜਾਓ, ਬਿਨਾਂ ਹੈਲਮਟ ਚੱਲ ਜਾਓ। ਇਹਦਾ ਮਤਲਬ ਤਾਂ ਇਹ ਹੈ ਨਾ ਕਿ ਹੈਲਮਟ ਜਿਹੜਾ ਵਾ ਓਨਲੀ ਸਾਹਮਣੇ ਪੁਲਿਸ ਵਾਲੇ ਖੜੇ ਆ, ਉਹ ਚਲਾਨ ਨਾ ਕਰਦੇ ਤਾਂ ਕਰਕੇ ਪਾਉਂਦੇ ਆ, ਨਹੀਂ ਨਹੀਂ ਪਾਉਣਗੇ। ਇਹਦਾ ਮਤਲਬ ਤਾਂ ਨਹੀਂ ਪਾਉਣਗੇ ਨਾ, ਜੇ ਪੁਲਿਸ ਵਾਲੇ ਨਹੀਂ ਹੈਗੇ ਤਾਂ ਨਹੀਂ ਪਾਉਣਗੇ।
ਅੱਛਾ, ਨੌਜਵਾਨਾਂ ਨੂੰ, ਪੇਰੈਂਟਸ ਨੂੰ ਕੋਈ ਇਹੋ ਜਿਹਾ ਮੈਸੇਜ, ਕੋਈ ਆਪਣੇ ਵੱਲੋਂ ਮੈਸੇਜ ਦੇਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ?
ਦੇਖੋ ਵੀ ਜ਼ਿੰਦਗੀ ਇੱਕ ਮਿਲੀ ਆ ਤੇ ਜ਼ਿੰਦਗੀ ਜੀਉਣ ਦਾ ਨਾਮ ਹੈ, ਕਿਉਂਕਿ ਦੁਬਾਰਾ ਨਹੀਂ ਜ਼ਿੰਦਗੀ ਮਿਲਣੀ, ਤੇ ਆਪਾਂ ਜ਼ਿੰਦਗੀ ਜਿਹੜੀ ਆ ਸੜਕਾਂ 'ਤੇ ਨਹੀਂ ਗਵਾਉਣੀ। ਤੁਹਾਡੇ ਸੁਪਨੇ ਆ ਬੜੇ ਅੱਛੇ ਆ, ਤੇ ਉਹਨਾਂ ਨੂੰ ਸੁਪਨਿਆਂ ਨੂੰ ਸਾਕਾਰ ਤਾਂ ਹੀ ਹੋਣਾ ਵਾ ਜੇ ਤੁਹਾਡੀ ਜ਼ਿੰਦਗੀ ਸੇਫ ਆ। ਤੇ ਹੋ ਸੜਕ ਤੇ ਕਈਆਂ ਦੇ ਸੁਪਨੇ ਹਾਏ ਚੂਰੋ ਚੂਰ ਹੁੰਦੇ ਵੇਖੇ ਨੇ, ਹਾਏ ਆਪਣਿਆਂ ਤੋਂ ਆਪਣੇ ਮੈਂ ਦੂਰ ਹੁੰਦੇ ਵੇਖੇ ਨੇ। ਸੜਕ ਤੇ ਸੁਪਨੇ ਜਿਹੜੇ ਆ ਚੂਰ ਨਹੀਂ ਹੋਣੇ ਚਾਹੀਦੇ। ਹਾਂ, ਇਹ ਮੈਸੇਜ ਹੈ।
ਬੜੇ ਸੋਹਣੇ। ਦੇਖੋ, ਹਰ ਅਲਫਾਜ਼ ਦੇ ਵਿੱਚ ਜਿਹੜਾ ਹੈ ਕੋਈ ਨਾ ਕੋਈ ਡੂੰਘਾ ਰਾਜ਼ ਵੀ ਹੈ, ਡੂੰਘੇ ਮਤਲਬ ਵੀ ਨਿਕਲਦਾ ਹੈ। ਸੜਕਾਂ ਤੇ ਜਿਹੜੇ ਲੋਕ ਨਿਕਲਦੇ ਨੇ, ਉਹ ਹੈਲਮਟ ਪਾ ਕੇ ਨਿਕਲਣ, ਗੱਡੀਆਂ ਆਪਣੀਆਂ ਬੈਲਟਾਂ ਪਾ ਕੇ ਨਿਕਲਣ, ਕਿਉਂਕਿ ਪੁਲਿਸ ਜਿਹੜੀ ਹੈ ਹਰ ਵਾਰ ਤਿਆਰ ਇਸ ਲਈ ਰਹਿੰਦੀ ਹੈ ਕਿ ਲੋਕਾਂ ਦੀ ਸੇਫਟੀ ਜਿਹੜੀ ਹੈ ਸਭ ਤੋਂ ਅੱਗੇ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਲੋਕ ਵੀ ਇੱਥੇ ਮੌਜੂਦ ਨੇ, ਭੁਪਿੰਦਰ ਜੀ ਵੀ ਮੌਜੂਦ ਨੇ ਤੇ ਇਹਨਾਂ ਦੇ ਜਿਹੜੇ ਗਾਣਿਆਂ ਰਾਹੀਂ ਜੋ ਮੈਸੇਜ ਦਿੱਤਾ ਜਾ ਰਿਹਾ ਉਹ ਬਾਨਕਾਬ ਹੈ, ਉਹ ਤਾਰੀਫ ਜਿਹੜੀ ਕਾਬਿਲ ਹੈ, ਕਿਉਂਕਿ ਇਹਨਾਂ ਜਿਹੇ ਜਿਹੇ ਆਫੀਸਰ ਮਿਲਣੇ ਬੜੇ ਰੇਅਰ ਨੇ, ਬੜੇ ਹੀ ਮੁਸ਼ਕਿਲ ਦੇ ਵਿੱਚ ਇਹੋ ਜਿਹੇ ਜਿਹੜੇ ਚੰਡੀਗੜ੍ਹ ਪੁਲਿਸ ਨੂੰ ਜਿਹੜੇ ਮੁਲਾਜ਼ਮ ਮਿਲਦੇ ਨੇ, ਇੱਕ ਬੜੇ ਹੀ ਕਾਬਿਲ ਤਾਰੀਫ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat, Chandigarh.